ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De। ਸੋ ਦੋਸਤੋ, ਪਿਛਲੇ ਸਾਲ ਆਪਾਂ ਨੇ ਇੱਕ ਝੋਨੇ ਦੀ ਸਿੱਧੀ ਬਿਜਾਈ ਬਾਰੇ ਵੀਡੀਓ ਪਾਈ ਸੀ, ਜਿਹੜੀ ਕਿ ਛਿੱਟੇ ਦੇ ਨਾਲ ਜਿਹੜੀ ਜਿਹੜਾ ਝੋਨਾ ਬੀਜਿਆ ਜਾਂਦਾ ਹੈ, ਤੇ ਕਾਫੀ ਸਾਰਾ ਹੁੰਗਾਰਾ ਮਿਲਿਆ। ਕਾਫੀ ਲੋਕਾਂ ਦੇ ਜਿਹੜੇ ਨੇ ਸਾਡੇ ਕਿਸਾਨਾਂ ਦੇ ਫੋਨ ਨੇ ਸਾਡੇ ਭਰਾ ਨੂੰ ਆਏ, ਜੋ ਕਿ ਕਾਲਾ ਸੇਖੋਂ ਜੀ ਨੇ, ਜਿਨ੍ਹਾਂ ਦਾ ਪਿੰਡ ਢੰਡਿਆਲ, ਜ਼ਿਲ੍ਹਾ ਸੰਗਰੂਰ। ਤੇ ਸਭ ਤੋਂ ਜ਼ਿਆਦਾ ਜਿਹੜੇ ਕਮੈਂਟ ਆਏ ਉਹ ਇਹ ਸੀਗੇ ਵੀ ਸਾਨੂੰ ਨਦੀਨ ਬਾਰੇ ਨਹੀਂ ਪਤਾ ਲੱਗਿਆ। ਕੁਝ ਚੀਜ਼ਾਂ ਹੋਰ ਸੀ ਜਿਹੜੀਆਂ ਕਿ ਉਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਨਹੀਂ ਸੀ। ਤੇ ਅੱਜ ਅਸੀਂ ਫਿਰ ਪਹੁੰਚੇ ਹੋਏ ਹਾਂ ਪਿੰਡ ਢੰਡਿਆਲ ਦੇ ਵਿੱਚ, ਕਾਲਾ ਸੇਖੋਂ ਬਾਈ ਸਾਡੇ ਨਾਲ ਨੇ, ਕਿਉਂਕਿ ਹੁਣ ਝੋਨੇ ਦੀ ਬਿਜਾਈ ਦਾ ਜਿਹੜਾ ਸਮਾਂ ਲੱਖ ਚੱਲ ਰਿਹਾ ਹੈ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਕੀ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਹਾਂਜੀ, ਹੋਰ ਜੀ ਆਪਣਾ ਬਹੁਤ ਧੰਨਵਾਦ, ਦੁਬਾਰਾ ਫੇਰ ਅਸੀਂ ਤੁਹਾਨੂੰ ਮੌਕਾ ਦਿੱਤਾ ਜੀ।
ਜੀ ਬਾਈ। ਜੀ, ਉਹ ਨਾ ਇਹ ਸੀਗਾ, ਕਾਫੀ ਕਮੈਂਟ ਆਏ, ਮੈਂ ਕਿਹਾ ਵੀ ਚਲੋ ਜਿਹੜੀ ਜਾਣਕਾਰੀ ਅਧੂਰੀ ਰਹਿ ਗਈ ਆਪਾਂ ਉਹਨੂੰ ਵੀ ਅੱਗੇ ਹਨਾ ਹੋਰ ਉਹ ਕਰੀਏ।
ਹਾਂਜੀ
ਦੇਖੋ ਤੁਸੀਂ ਮੇਰੇ ਖਿਆਲ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਕਨਾਲ ਤੋਂ ਇਹ ਸ਼ੁਰੂ ਕੀਤਾ ਸੀ।
ਹਾਂਜੀ, ਇੱਥੇ ਆਪਾਂ ਬੈਠੇ ਇਸ ਜਗ੍ਹਾ 'ਤੇ ਜੀ।
ਹਾਂ, ਜਿੱਥੇ ਆਪਾਂ ਬੈਠੇ ਹਾਂ, ਤੇ ਪਿਛਲੇ ਵਾਰੀ ਵੀ ਆਪਾਂ ਦੇਖਿਆ ਸੀਗਾ।
ਹਾਂਜੀ, ਹਾਂਜੀ।
ਤੇ ਇਸ ਵਾਰੀ ਕਿੰਨਾ ਕਰ ਰਹੇ ਹੋ ਜੀ?
ਇਸ ਵਾਰੀ ਤਿੰਨ ਕਿੱਲੇ ਲਗਭਗ ਹੋਊਗਾ ਜੀ।
ਹੂੰ
ਅਤੇ ਮੇਰੇ ਕੋਲ ਬਾਣੇ ਇੰਨਾ ਕੁ ਬਚਦਾ, ਬਾਕੀ ਮੇਰੇ ਕੋਲ ਥੋੜ੍ਹਾ ਪਨੀਰੀਆਂ ਹੋ ਜਾਂਦੀਆਂ ਨੇ ਛੇ ਸੱਤ ਕਿੱਲੇ ਜੀ।
ਹੂੰ
ਸਾਰੇ ਤਰ੍ਹਾਂ ਦੇ ਪਨੀਰੀਆਂ ਵੇਚ ਵੇਚਦਾ ਮੈਂ।
ਹੂੰ
ਪਨੀਰੀਆਂ ਵੇਚਣ ਕਰਕੇ ਘੱਟ ਵਾਰ ਰਹਿੰਦਾ ਮੇਰੇ ਕੋਲ ਛਿੱਟਾਂ ਮਾਰਨ ਵਾਸਤੇ।
ਹੂੰ
ਊਂ ਤਾਂ ਇਹ ਗੱਲ ਜੀ ਕਰਦਾ ਵੀ ਸਾਰੇ ਬੀਜ ਦਈਏ, ਪਨੀਰੀਆਂ ਦਾ ਮੇਰਾ ਪਰਸਨਲ ਕੰਮ ਹੈ ਇੱਕ ਬਸ, ਪਰਫੈਸ਼ਨਲ ਹੈ, ਤਾਂ ਕਰਕੇ ਜੀ।
ਹੂੰ ਹੂੰ
ਚਲੋ ਆਪਾਂ ਕੀ ਆਪਾਂ ਹੁਣ ਗੱਲ ਸ਼ੁਰੂ ਕਰਦੇ ਹਾਂ ਛਿੱਟਾਂ ਮਾਰਨ ਤੋਂ ਅਤੇ ਨਦੀਨਾਂ ਬਾਰੇ।
ਹੂੰ ਹਾਂਜੀ
ਨਦੀਨਾਂ ਦੀ ਆਪਣੇ ਗੱਲ ਅਧੂਰੀ ਰਹਿ ਗਈ ਪਿਛਲੇ ਸਾਲ ਜੀ।
ਹਾਂਜੀ ਹਾਂਜੀ
ਹਾਂਜੀ, ਛਿੱਟਾ ਦਾ ਉਹਦਾ ਮੈਂ ਦੱਸਿਆ ਪਹਿਲਾਂ ਵੀ, ਦੁਬਾਰਾ ਸ਼ੁਰੂ ਕਰ ਲੈਂਦੇ ਆਪਾਂ।
ਹੂੰ
ਆਪਾਂ ਨੇ ਜਿਵੇਂ ਕਿ ਹੁਣ ਲੇਜ਼ਰ ਲਵਾ ਲਿਆ ਜੀ ਪਹਿਲਾਂ ਬਾਣ ਵਾਹ ਕੇ ਜੀ।
ਹਾਂਜੀ ਹਾਂਜੀ।
ਜੇ ਬਾਣ ਵਾਹ ਕੇ ਲੇਜ਼ਰ ਲਵਾਉਣ ਤੋਂ ਬਾਅਦ ਜਦੋਂ ਆਪਾਂ ਜੇ ਤਾਂ ਉਹੀ ਵਰਾਇਟੀ ਬੀਜਣੀ ਆਪਾਂ ਨੇ ਜੀ, ਜੇ ਪਿਛਲੇ ਸਾਲ ਦੀ, ਤਾਂ ਆਪਾਂ ਨੂੰ ਕੋਈ ਚਿੰਤਾ ਨਹੀਂ ਹੈਗਾ ਜੀ।
ਹੂੰ ਹੂੰ
ਜੇ ਵਰਾਇਟੀ ਬਦਲਣੀ ਆਪਾਂ ਨੇ ਕਈ ਵਾਰੀ ਹੋਰ ਵਰਾਇਟੀ ਤਾਂ ਇੱਕ ਦੋ ਪਾਣੀ ਲੱਗ ਜਾਣ, ਵਧੀਆ ਗੱਲ ਹੈ ਜੀ, ਕਿਉਂਕਿ ਪੁਰਾਣੇ ਦਾਣੇ ਜੰਮ ਜਾਂਦੇ ਨੇ ਫਿਰ ਹੋਰ ਵਰਾਇਟੀ ਦੇ ਜੀ।
ਹੂੰ
ਇਹ ਤਾਂ ਗੱਲ ਆਪਣੀ ਹੋ ਗਈ ਜੀ।
ਹੂੰ
ਉਹ ਤੋਂ ਬਾਅਦ ਲੇਜ਼ਰ ਤੋਂ ਬਾਅਦ ਜਦੋਂ ਆਪਣੇ ਬੀਜਣੇ ਜੀ, ਜਿਹੜੇ ਹਿਸਾਬ ਨਾਲ ਕੋਈ ਵਰਾਇਟੀ ਹੈ, ਪਰ ਅਸੀਂ ਜ਼ਿਆਦਾ ਮੁੱਛਲੇ ਬੀਜਦੇ ਹਾਂ। ਹੁਣ ਵੀ ਮੇਰੇ ਮੁੱਛਲ ਚੌਦਾਂ ਸੌ ਇੱਕ ਹੈ ਜੀ ਸਾਰੀ।
ਹੂੰ ਹੂੰ
ਅਤੇ ਆਪਾਂ ਬਾਰਾਂ ਕਿੱਲੋ ਬੀਜ ਲੈਂਦੇ ਜੀ।
ਅੱਛਾ।
ਅਤੇ ਗਿਆਰਾਂ ਨਾਲ ਵੀ ਸਰ ਜਾਂਦਾ ਜੀ। ਚਲੋ ਬਾਰਾਂ ਨਾਲ ਤਾਂ ਫਾਇਦਾ, ਫਿਰ ਘੱਟ ਨਾਲ ਨਾ ਵਾਰ ਵਾਰ ਜੇ ਦੇਖਣਾ ਪੈਂਦਾ, ਘੱਟ ਰਹੇ ਘੱਟ ਰਹੇਗੀ, ਮਾਂਜਾ ਨਹੀਂ ਹਟਦਾ ਜੀ।
ਹੂੰ ਹੂੰ ਹੂੰ
ਉਹਦੇ ਵਿੱਚ ਪਹਿਲਾਂ ਤਾਂ ਅਸੀਂ ਥੋੜ੍ਹਾ ਡੀ ਏ ਪੀ ਪਾਰਦੇ, ਥੋੜ੍ਹਾ ਜਿਹਾ ਸੁਪਰ ਪਾ ਦਿੰਦੇ ਸੀ, ਥੋੜ੍ਹਾ ਜਿਹਾ ਪੋਟਾਸ।
ਹੂੰ
ਪਰ ਇੱਕ ਦੋ ਮਾਹਿਰਾਂ ਦੀ ਸਲਾਹ ਲਈ, ਡਾਕਟਰਾਂ ਦੀ ਵੀ, ਹੋਰ ਵੀ, ਉਹ ਕਹਿੰਦੇ ਵੀ ਇੱਕ ਸੁਪਰ ਇਕੱਲਾ ਪਾ ਲਿਆ ਕਰੋ, ਵੀ ਡੀ ਏ ਪੀ ਤਾਂ ਕਣਕਾਂ ਲੱਗੇ ਜਾਂਦਾ ਜੀ, ਵੀ ਨਿੱਕਾ ਉਹਨੂੰ ਖਰਚਾ ਕਰਦੇ ਹੋ।
ਹੂੰ ਹੂੰ
ਇਸ ਕਰਕੇ ਇਸ ਵਾਰ ਅਸੀਂ ਇਕੱਲਾ ਸੁਪਰ ਪਾ ਰਹੇ ਜੀ, ਉਹ ਸਸਤੇ ਵਾਲਾ ਜਿਹੜਾ ਮਤਲਬ ਚਾਰ ਪੰਜ ਸੌ ਦਾ ਕੱਟਾ ਜਾਂਦਾ ਜੀ।
ਅੱਛਾ। ਹੂੰ
ਆਪਾਂ ਨੇ ਖਰਚੇ ਵੀ ਨਾ ਘਟਾਉਣੇ ਨੇ ਜੀ।
ਹੂੰ
ਅਤੇ ਉਹ ਇੱਕ ਕੱਟਾ ਸੁਪਰ ਲੈ ਲਿਆ ਆਪਾਂ ਨੇ ਜੀ, ਬਾਰਾਂ ਕਿੱਲੋ ਬੀਜ ਲੈ ਲਿਆ ਜੀ।
ਹੂੰ
ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜੀ ਚਾਰ ਹਿੱਸੇ ਬਣਾ ਲਏ ਆਪਾਂ ਨੇ ਜੀ।
ਹੂੰ
ਚਾਰ ਝੋਲੀਆਂ ਬਣਾ ਕੇ ਚਾਰ ਵਾਰੀ ਛਿੱਟਾ ਮਾਰਦਾ ਕਿੱਲੇ 'ਚ ਜੀ।
ਫਿਰ ਆਪਾਂ ਤਵੀਆਂ ਫੇਰ ਦਾਂਗੇ ਬੰਦ ਕਰਕੇ, ਬਿਲਕੁਲ ਖੋਲ੍ਹਣੇ ਨਹੀਂ ਜੀ।
ਹੂੰ।
ਟਰੈਕਟਰ ਥੋੜ੍ਹਾ ਤੇਜ਼ ਹੋਵੇ ਜੀ, ਕਿਉਂਕਿ ਟਰੈਕਟਰ ਤੇਜ਼ ਹੋਊ ਨਾ, ਦਾਣੇ ਮਿੱਟੀ 'ਚ ਮਿਕਸ ਜਿਹੇ ਹੋ ਜਾਂਦੇ ਨੇ ਜੀ।
ਹੂੰ।
ਫਿਰ ਆਪਾਂ ਸੁਹਾਗਾ ਮਾਰ ਦਾਂਗੇ ਜੀ।
ਹੂੰ।
ਇੱਕ ਹੋਰ ਵੀ ਜੀ, ਤਾਂ ਆਪਣੇ ਕੋਲ ਕਈ ਵਾਰੀ ਆਪਾਂ ਤਵੀਆਂ ਨਹੀਂ ਮਾਰਨੀਆਂ ਫੇਰਨੀਆਂ ਜੀ, ਆਪਣੇ ਕੋਲ ਨਾ ਇੱਕ ਡਰਿੱਲ ਹੁੰਦੀ ਪੁਰਾਣਾ ਮਾਡਲ, ਜਿਹੜੀ ਪਹਿਲਾਂ ਵਾਹ ਕੇ ਬੀਜਿਆ ਕਰਦੇ ਆਪਾਂ, ਉਹ ਵੀ ਫੇਰ ਸਕਦੇ ਆਪਾਂ ਜੀ।
ਹੂੰ।
ਜੇ ਤਵੀਆਂ ਨਹੀਂ ਫੇਰਨੀਆਂ, ਕਈ ਭਰਾ ਕਹਿੰਦੇ ਨੇ।
ਤਵੀਆਂ ਬਿਲਕੁਲ ਅ, ਬੰਦ ਕਰਕੇ।
ਬੰਦ ਕਰਕੇ ਬਿਲਕੁਲ ਜੀ। ਟਰੈਕਟਰ ਮਾੜਾ ਤੇਜ਼ ਹੋਵੇ, ਕਿਉਂ ਜੇ ਟਰੈਕਟਰ ਹੌਲੀ ਤੋਰਾਂਗੇ ਫਿਰ ਦਾਣੇ ਮਿਕਸ ਨਹੀਂ ਹੁੰਦੇ ਮਿੱਟੀ 'ਚ ਜੀ।
ਹੂੰ। ਹੂੰ।
ਬਸ ਦੂਸਰੀ ਗੱਲ ਦੱਸ ਦੱਸੀ ਵੀ ਜੇ ਆਪਾਂ ਤਵੀਆਂ ਨਹੀਂ ਫੇਰਨੀਆਂ ਤਾਂ ਆਪਾਂ ਡਰਿੱਲ ਫੇਰ ਸਕਦੇ, ਪੁਰਾਣੀ ਡਰਿੱਲ।
ਹੂੰ।
ਉਹ ਵੀ ਪਿਛਲੇ ਸਾਲ ਅਸੀਂ ਦੇਖਿਆ ਕਿਆ ਕਰਦੇ ਤਜਰਬਾ ਜੀ।
ਹੂੰ।
ਸੁਹਾਗਾ ਮਾਰਤਾ ਜੀ। ਫਿਰ ਆਪਾਂ ਜਦੋਂ ਪਾਣੀ ਲਾਵਾਂਗੇ ਜੀ, ਇਸ ਵਾਰ ਅਸੀਂ ਪਾਣੀ 'ਚ ਪਿਛਲੇ ਸਾਲ ਥੋੜ੍ਹਾ ਟਰਾਈ ਕਰਿਆ ਸੀ, ਪਾਣੀ ਦੇ ਵਿੱਚ ਨਾ ਇੱਕ ਸਾਥੀ ਦਵਾਈ ਆਉਂਦੀ ਆਪਣੀ ਜੀ, ਪਹਿਲੇ ਪਾਣੀ 'ਤੇ ਪਾ ਦਾਂਗੇ ਉਹ ਜੀ।
ਹੂੰ। ਅੱਛਾ।
ਉਹ ਪੈਂਦੀ ਇੱਕ ਸੌ ਸੱਠ ਗ੍ਰਾਮ ਜੀ, ਅੱਸੀ ਗ੍ਰਾਮ ਦੀ ਪੌਚ ਆਉਂਦੀ ਉਹ, ਦੋ ਪੌਚ ਲਿਆਓ ਆਪਣਾ ਪਾਊਡਰ ਜਿਹਾ ਹੁੰਦੇ ਜਿਹੜੀ ਪ- ਪਨੀਰੀ 'ਚ ਪੌਦੇ ਪਾ ਹਰ ਪਾਉਂਦੇ ਜੀ ਪਨੀਰੀ 'ਚ, ਉਹ ਪਾ ਕੇ ਜੀ ਪਾਣੀ ਲਾ ਭਰ ਕੇ, ਜਦੋਂ ਪਹਿਲਾਂ ਪਾਲਾ ਪਾਣੀ ਪਹਿਲਾਂ ਲਾਤਾ ਜੀ ਆਪਾਂ ਨੇ ਭਰ ਕੇ ਬਣ, ਫਿਰ ਉਹਦੀ ਮਿੱਟੀ 'ਚ ਲਾ ਕੇ ਪਾਣੀ ਉਹ ਜੀ ਪਾਣੀ ਸਾਥੀ।
ਹੂੰ। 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 ਅੱਛਾ।
ਹਾਂ ਜੀ, ਇੱਕ ਸੌ ਸੱਠ ਗ੍ਰਾਮ।
ਹੂੰ।
ਫਿਰ ਉਦੋਂ ਚਾਰ ਪੰਜ ਦਿਨਾਂ ਬਾਅਦ ਜਦੋਂ ਬੱਤਰ ਬਣ ਗਿਆ ਆਪਣਾ ਜੀ, ਪੈਰ ਖੜ੍ਹਾ ਹੋ ਗਿਆ, ਫਿਰ ਆਪਾਂ ਨੇ ਸਪਰੇਅ ਕਰਨਾ ਸਟੰਪ ਦਾ ਜੀ, ਜਿਹਦਾ ਸੀ ਨਾਮ ਦਾ ਪੈਂਡੀ ਮੇਲਾ ਸੀ ਹੁੰਦਾ, ਉਹ ਆਪਾਂ ਆਮ ਸਟੰਪ ਕਹਿ ਦਿੰਦੇ ਜੀ।
ਹੂੰ।
ਉਹ ਦੋ ਲੀਟਰ ਪਾਉਂਦੇ ਆਪਾਂ ਕਿੱਲੇ ਦਾ ਜੀ, ਪੰਜ ਸੌ ਲੀਟਰ ਪਾਣੀ ਲੈਂਦੇ ਹਾਂ ਜੀ। ਸਪਰੇਅ ਦੋਹਰਾ ਕਰਦੇ ਹਾਂ ਜੀ, ਇੱਕ ਵਾਰੀ ਐਵੇਂ ਇੱਕ ਵਾਰੀ ਐਵੇਂ ਜੀ। ਜੇ ਆਪਾਂ ਨੂੰ ਕਈ ਵਾਰੀ ਉਹ ਨਾ ਬੂਮ ਸਪਰੇਅ ਮਿਲ ਜਾਊ ਕੀੜਾ ਜਿਹਾ, ਤਾਂ ਚਾਰ ਸੌ ਲੀਟਰ ਪਾਣੀ ਨਾਲ ਸਰ ਸਰ ਜਾਂਦਾ ਜੀ, ਕਿਉਂਕਿ ਉਹ ਉਹਦੇ ਨੋਜ਼ਲਾਂ ਵੱਧ ਲੱਗੀਆਂ ਹੁੰਦੀਆਂ ਨੇ, ਸਰ ਚੱਲਦਾ ਉਹ ਜੀ।
ਹੂੰ। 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 ਹੂੰ।
ਅਤੇ ਉਹ ਤੋਂ ਬਾਅਦ ਫਿਰ ਤਾਂ ਆਪਣਾ ਨਦੀਨ ਉੱਗਣ ਦੀ ਕੋਈ ਹੈ ਹੀ ਨਹੀਂ ਚਾਂਸ ਜੀ।
ਹੂੰ।
ਜੇ ਨਦੀਨ ਉੱਗ ਵੀ ਆਏ ਜੀ ਤਾਂ ਆਪਣੇ ਨੋਮਲਡੀ ਗੋਲਡ ਆਉਂਦੀ ਜੀ। ਨੋਮਨੀ ਗੋਲਡ ਦਾ ਵੀ ਐਵੇਂ ਹੁੰਦਾ, ਉਂਝ ਦੁਕਾਨਦਾਰ ਕਿਸੇ ਮਰਜ਼ੀ ਕੋਲ ਜਾਈਏ, ਉਹ ਸੌ ਕੁ ਐਮ ਐਲ ਦੀ ਡੋਜ਼ ਦਿੰਦੇ ਜੀ, ਪਰ ਅਸੀਂ ਇੱਕ ਸੌ ਸੱਤਰ ਅੱਸੀ ਐਮ ਐਲ ਤੱਕ ਪਾ ਦਿੰਦੇ ਹਾਂ, ਪਰ ਸਾਡੀ ਜੀਰੀ ਫਿਰ ਵੀ ਕਦੇ ਮਰੀ ਨਹੀਂ ਹੈਗੀ ਜੀ।
ਹੂੰ।
ਉਹਦਾ ਵੀ ਇੱਕ ਕਾਰਨ ਹੈ ਜੀ, ਅਸੀਂ ਪਾਣੀ ਮਤਲਬ ਕਿ ਪਾਣੀ ਦੀ ਮਾਤਰਾ ਵਧਾ ਲੈਂਦੇ ਨਾਲ।
ਹੂੰ। ਅੱਛਾ।
ਜਿਹੜੀ ਬ- ਬੈਟਰੀ ਦਾ ਪੰਪ ਹੁੰਦਾ ਸਤਾਰਾਂ ਕੁ ਲੀਟਰ ਪਾਣੀ ਆਉਂਦਾ, ਸੋਲਾਂ ਸਤਾਰਾਂ ਲੀਟਰ ਜੀ, ਉਹਨੂੰ ਅਸੀਂ ਵੀਹ ਟੋਲੇ ਲਾ ਦਿੰਦੇ ਜੀ, ਦਸ ਐਵੇਂ ਦਸ ਐਵੇਂ।
ਹੂੰ।
ਜਿੰਨਾ ਕੁ ਆਪਣਾ ਉਹ ਦਵਾਈ ਦੀ ਮਾਤਰਾ ਵੱਧ ਗਈ ਜੀ, ਉਹ ਪਾਣੀ ਵੱਧ ਗਿਆ ਆਪਣਾ ਜੀ।
ਅੱਛਾ। ਹੂੰ।
ਉਹ ਪ੍ਰੋਪਰ ਸਹੀ ਨਾਲ ਤਾਂ ਉਹ ਜੀਰੀ ਨੂੰ ਨੁਕਸਾਨ ਨਹੀਂ ਕਰਦੀ ਜੀ, ਨਾਲੇ ਜਿਹੜਾ ਕੋਈ ਹੁੰਦਾ ਨਦੀਨ ਉਹ ਮਰ ਜਾਂਦਾ ਜੀ।
ਹੂੰ। ਹੂੰ।
ਅਤੇ ਬਾਕੀ ਬਹੁਤ ਵਧੀਆ ਹੁੰਦੇ, ਸਾਨੂੰ ਤਾਂ ਬਹੁਤ ਵਧੀਆ ਰਾਸ ਆਈ ਜੀ।
ਹੂੰ।
ਸਾਨੂੰ ਪੰਜਵਾਂ ਸਾਲ ਹੈ ਇਸ ਵਾਰ ਜੀ, ਦੋ ਹਜ਼ਾਰ ਵੀਹ ਤੋਂ ਸ਼ੁਰੂ ਕਰੇ ਤੇ ਜੀ।
ਹੂੰ।
ਬੀਜ ਤੇ ਥੋੜ੍ਹਾ ਜਿਹਾ ਇੱਕ ਕਨਾਲ ਤੀ, ਇੱਕੀ ਦੇ ਵਿੱਚ ਆਹ ਪੌਣਾ ਕਿੱਲਾ ਬੀਜਿਆ ਤੀ, ਫਿਰ ਬਾਈ ਤੋਂ ਬਾਅਦ ਮੁੜ ਕੇ ਮਗਰ ਮੁੜ ਕੇ ਦੇਖਿਆ ਨਾ ਜੀ।
ਹੂੰ। ਹੂੰ।
ਫਿਰ ਪਿੰਡ ਦੇ ਵਿੱਚ ਪਿਛਲੇ ਸਾਲ ਦੋ ਸੌ ਤੋਂ ਉੱਪਰ ਕਿੱਲਾ ਦੀ ਬੀਜਿਆ ਹੋਇਆ।
ਹੂੰ।
ਇਸ ਵਾਰ ਕੰਮ ਚੱਲ ਰਿਹਾ, ਸੰਭਾਵਨਾ ਹੈਗੀ ਵੀ ਚਾਰ ਸਾਢੇ ਚਾਰ ਸੌ ਕਿੱਲਾ ਹੋ ਜਾਊਗਾ ਜੀ ਪਿੰਡ 'ਚ।
ਪਿੰਡ 'ਚ ਹੀ।
ਹਾਂਜੀ, ਬਾਕੀ ਜਿਹੜੇ ਹੋਰ ਭਰਾਵਾਂ ਦੇ ਫੋਨ ਆਉਂਦੇ ਨੇ ਜੀ ਤੁਹਾਡੀ ਵੀਡੀਓ ਦੇਖ ਕੇ ਜੀ, ਕੋਈ ਜ਼ਿਲ੍ਹਾ ਹੈ ਰਹਿ ਨਹੀਂ ਹੋਣਾ ਜਿੱਥੋਂ ਨਾ ਫੋਨ ਆਇਆ ਹੋਵੇ ਜੀ।
ਹੂੰ।
ਮਤਲਬ ਕਿ ਵੀਹ ਪੰਜਾਹ ਫੋਨ ਹਰ ਜ਼ਿਲ੍ਹੇ 'ਚੋਂ ਹੁਣ ਆਈ ਜਾਂਦੇ ਨੇ ਜੀ, ਸਰਦੀਆਂ ਵਿੱਚ ਵੀ ਆਈ ਗਏ ਜੀ।
ਅੱਛਾ। ਪੰਜਾਬ 'ਚੋਂ ਹੀ ਆਉਂਦੇ ਆ ਜਾਂ?
ਨਹੀਂ, ਪੰਜਾਬ ਦੇ ਵਿੱਚੋਂ ਆ ਜਾਂਦੇ ਜੀ, ਹਰਿਆਣੇ ਤੋਂ, ਰਾਜਸਥਾਨ ਤੋਂ ਜੀ, ਕੁਛ ਕੈਂਪੀ ਤੋਂ ਵੀ ਜਾਂਦੇ ਨੇ ਜੀ।
ਹੂੰ।
ਇੱਕ ਆਪਣਾ ਯੂਪੀ ਦੇ ਵਿੱਚ ਬਜਨੌਰ ਹੈ ਜੀ, ਉੱਥੋਂ ਵੀ ਕਈ ਬੰਦੇ ਦੇ ਫੋਨ ਆਏ ਨੇ ਜੀ।
ਹੂੰ।
ਉਹਨਾਂ ਨੇ ਪਿਛਲੇ ਸਾਲ ਟਰਾਇਲ ਕਰਿਆ ਜੀ, ਇਸ ਵਾਰ ਬੀਜ ਵੀ ਰਹੇ ਨੇ ਉਹ ਜੀ।
ਅੱਛਾ।
ਉਹ ਆ ਕੇ ਵੀ ਜਾਣਗੇ ਸ਼ਾਇਦ ਇੱਥੇ ਜੀ, ਇੱਥੇ ਖਨੌਰੀ ਉਹਨਾਂ ਕੋਈ ਰਿਸ਼ਤੇਦਾਰੀ ਹੈ, ਉਹਨਾਂ ਦਾ ਫੋਨ ਆਇਆ ਸੀ ਮੈਨੂੰ।
ਹੂੰ। ਹਾਂਜੀ ਹਾਂਜੀ। ਅੱਛਾ, ਇਹ ਜਿਹੜੀ ਵੈਰਾਈਟੀ ਹੈ, ਬੀ ਹੈ, ਇਹ ਤੁਸੀਂ ਆਪ ਤਿਆਰ ਕੀਤਾ ਹੋਇਆ ਜਾਂ?
ਅਤੇ ਹਾਂਜੀ, ਵੈਰਾਈਟੀ ਤਾਂ ਮੈਂ ਬੀਜ ਆਪੇ ਤਿਆਰ ਕਰਦਾ ਜੀ, ਕਿਉਂਕਿ ਮੈਂ ਬੀਜ ਵੇਚਦਾ ਤਾਂ ਕਰਕੇ ਜੀ।
ਹੂੰ।
ਮੈਂ ਤਕਰੀਬਨ ਸਾਰੇ ਵਰਾਇਟੀਆਂ ਝਾੜ ਲੈਂਦਾ ਜੀ, ਝਾੜ ਕੇ ਆਪਣਾ ਘਰਾਂ ਸਾਂਭ ਲੈਂਦੇ ਜੀ।
ਹੂੰ
ਜਦੋਂ ਹੁਣ ਅੱਗੇ ਸੇਲ ਕਰ ਦਿੰਦੇ ਆ ਜੀ, ਐਨ ਵਧੀਆ ਬਣਾ ਕੇ ਆਪਣੇ ਸਿੰਪਲ ਗੱਟਿਆਂ 'ਚ ਪਾ ਕੇ ਜੀ।
ਹੂੰ
ਕੋਈ ਮੇਰਾ ਕੋਈ ਮਾਰਕਾ ਨਹੀਂ ਹੈਗਾ ਬਸ ਜੀ, ਵਧੀਆ ਮੇਰਾ ਸੇਲ ਹੋ ਜਾਂਦੇ ਬੀਜ, ਸਾਰੀਆਂ ਵਰਾਇਟੀਆਂ ਦੇ ਬੀਜ ਹੀ ਵੇਚ ਦਿੰਦੇ ਆਪਾਂ ਜੀ।
ਹੂੰ ਹੂੰ
ਅਤੇ ਹੋਰ ਬਹੁਤ ਵਧੀਆ ਜੀ, ਆਪਾਂ ਨੂੰ ਤਾਂ ਬਹੁਤ ਵਧੀਆ ਲੱਗਦਾ ਜੀ।
ਬਾਕੀ ਤਾਂ ਆਪਾਂ ਪਹਿਲਾਂ ਗੱਲ ਕੀਤੀ ਵੀ ਹੋਈ ਹੈ ਪਾਣੀ ਵਗੈਰਾ ਬਾਰੇ, ਪਰ ਫਿਰ ਵੀ ਦੁਬਾਰਾ ਕਰ ਲੈਣਾ, ਕਿਉਂਕਿ ਜਿਹਨਾਂ ਨੇ ਇਹ ਨਵੇਂ ਨੇ ਵੀਡੀਓ ਵੇਖਣੀ ਹੈ, ਕਿਉਂਕਿ ਉਹ ਫਿਰ ਕਹਿਣਗੇ ਵੀ ਹੁਣ ਪਾਣੀ ਬਾਰੇ ਨਹੀਂ ਦੱਸਿਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਦੂਜੇ ਨਾਲੋਂ ਪਾਣੀ ਦਾ ਕਿੰਨਾ ਕੁ ਫਰਕ ਪੈਂਦਾ ਜੀ?
ਪਾਣੀ ਜੇ ਤਾਂ ਪਾਣੀ ਗਿਣਤੀ ਦੀ ਕਰਾਂਗੇ, ਗਿਣਤੀ ਤਾਂ ਚਲੋ ਬਰਾਬਰ ਹੀ ਮੰਨ ਕੇ ਚੱਲੋ ਜੀ, ਥੋੜ੍ਹਾ ਜਿਹਾ ਫਰਕ ਪੈਂਦਾ।
ਹੂੰ
ਪਰ ਪਾਣੀ ਐਵੇਂ ਆ ਨਾ, ਜਿਹੜਾ ਕੱਦੂ ਕਰਦੇ ਆ, ਇੱਕ ਤਹਿ ਬਣ ਜਾਂਦੀ ਆਪਣੀ ਜ਼ਮੀਨ ਦੇ ਵਿੱਚ, ਪਾਣੀ ਨੀਚੇ ਜਾਂਦਾ ਜੀ।
ਹੂੰ
ਉਹ ਇਹਦੇ ਨਾਲ ਤਾਂ ਧਰਤੀ 'ਤੇ ਜਾਂਦਾ ਪਾਣੀ ਜੀ, ਰਿਚਾਰਜ ਹੁੰਦੇ ਧਰਤੀ ਜੀ।
ਹੂੰ
ਕੱਦੂ ਨਾਲ ਤਾਂ ਫਰਕ ਬਹੁਤ ਰਹਿੰਦਾ। ਜਿਹੜੀ ਮਿਥੇਲ ਗੈਸਾਂ ਹੁੰਦੀਆਂ ਨੇ ਜੀ, ਉਹ ਘੱਟਦੀਆਂ ਇਹਦੇ ਨਾਲ ਜੀ।
ਹੂੰ
ਕੱਦੂ ਨਾਲ ਮਿਥੇਲ ਜ਼ਿਆਦਾ ਹੁੰਦੀ ਹੁੰਦੀ ਹੈ ਜੀ।
ਹੂੰ
ਇਹ ਫਾਇਦਾ ਜੀ ਪਾਣੀ ਦਾ। ਬਾਕੀ ਐਵੇਂ ਹੈ ਕੋਈ ਕੁਦਰਤੀ ਆਪਣੀ ਮੋਟਰ ਖਰਾਬ ਹੋਈ ਜਾਂ ਲਾਈਟ ਨਹੀਂ ਆਈ, ਆਪਾਂ ਨੂੰ ਚਿੰਤਾ ਹੀ ਕਰਨ ਦੀ ਲੋੜ ਨਹੀਂ, ਭਾਵੇਂ ਪੰਦਰਾਂ ਦਿਨ ਪਾਣੀ ਨਾ ਲੱਗੇ ਜੀ, ਤਾਂ ਵੀ ਜਦੋਂ ਆਪਾਂ ਪਾਣੀ ਨਾਲ ਫੇਰ ਖਰਾਬ ਭਰਾ ਹੋ ਜਾਊਗਾ ਜੀ।
ਇਹ ਤਕਨੀਕ ਹੈ ਜਿਹੜੀ ਅਮਰੀਕਾ ਦੀ ਨਾ, ਆਪਾਂ ਪਿਛਲੇ ਵਾਰੀ ਵੀ ਗੱਲ ਕੀਤੀ ਸੀ।
ਹਾਂਜੀ ਹਾਂ, ਇਹ ਤਕਨੀਕ ਅਮਰੀਕਾ ਦੀ ਹੈ, ਪਰ ਬਸ ਇੱਥੋਂ ਆਪਾਂ ਨੇ ਸ਼ੁਰੂ ਕਰੀ ਤੀ ਜੀ।
ਹੂੰ ਹੂੰ
ਉੱਥੋਂ ਦਾ ਆਪਣਾ ਕੈਲੀਫੋਰਨੀਆ ਦੇ ਵਿੱਚ ਜਹਾਜ਼ ਨਾਲ ਛਿੱਟਾ ਮਾਰਦੇ ਨੇ। ਹੁਣ ਵੀ ਆ ਪਰਸੋਂ ਉੱਥੇ ਦੁਬਾਰਾ ਮੈਂ ਦੇਖੀ ਹੈ, ਹੁਣ ਵੀ ਛਿੱਟਾ ਲੱਗ ਰਿਹਾ ਉੱਥੇ ਮਾਰਨ ਜੀ।
ਹੂੰ ਹੂੰ
ਆਪਣਾ ਸੁੱਖੀ ਇੱਕ ਮੁੰਡਾ ਸ਼ੇਰਗਿੱਲ, ਉਹ ਵੀਡੀਓ ਪਾ ਕਰਦਾ ਜੀ ਉੱਥੋਂ ਆਪਣਾ ਬਰਨਾਲੇ ਕੋਲ ਤੋਂ ਜੀ।
ਹੂੰ ਹਾਂਜੀ ਹਾਂਜੀ।
ਹਾਂਜੀ ਹਾਂ, ਉਹਨੇ ਪਰਸੋਂ ਤੇ ਹੁਣੇ ਦੁਬਾਰਾ ਵੀਡੀਓ ਪਾਈ ਹੈ ਜੀ, ਛਿੱਟਾ ਉਹ ਲਾਈਵ ਦਿਖਾਇਆ ਉਹਨੇ ਮੁੰਡੇ ਨੇ।
ਹੂੰ ਹੂੰ
ਪਰ ਆਪਾਂ ਨੇ ਬਸ ਇੱਕ ਰਿਸਕ ਜਿਹਾ ਲੈ ਲਈ, ਆਪਣਾ ਉਹ ਰਿਸਕ ਰਾਸ ਆ ਗਿਆ ਜੀ। ਕਿਉਂਕਿ ਪਹਿਲਾਂ ਨਾ ਮੈਂ ਬੀਜਣ ਲੱਗੇ ਸੀ ਦੋ ਹਜ਼ਾਰ ਨੌ ਦੇ ਵਿੱਚ ਡਰਿਲ ਨਾਲ ਜੀ, ਨੌ 'ਚ ਬੀਜੀ, ਦਸ 'ਚ ਬੀਜੀ, ਫਿਰ ਦੁਬਾਰਾ ਸਤਾਰਾਂ ਅਠਾਰਾਂ 'ਚ ਬੀਜੀ, ਥੋੜ੍ਹੇ ਜਿਹੇ ਬੀਜ ਕੇ ਦੇਖੀ, ਉਹ ਨਹੀਂ ਰਾਸ ਆਈ ਡਰਿਲ ਵਾਲੇ ਜੀ।
ਹੂੰ ਹੂੰ
ਕਾਰਨ ਕਿ ਜਿਵੇਂ ਡਰਿਲ ਲੈਣ ਤੋਂ ਲੈਣ ਜਾਂਦੀ ਹੈ, ਉਹ ਪੰਜ ਛੇ ਦਾਣੇ ਡਿੱਗਦੇ ਜੀ। ਉਹ ਬੂਟੇ ਨੂੰ ਖੁਰਾ ਆਪਣੀ ਖੁਰਾਕ ਨਹੀਂ ਪ੍ਰੋਪਰ ਮਿਲਦੀ ਜੀ, ਕਿਤੇ ਸੱਤ ਦਾਣੇ, ਕਿਤੇ ਛੇ ਦਾਣੇ ਜੀ।
ਹੂੰ
ਔਰ ਮੁੱਛਲ ਦਾ ਖਾਸ ਕਰਕੇ ਡਰਿਲ ਨਾਲ ਉਂਝ ਵੀ ਸਹੀ ਨਾ ਬੀਜਦੀ, ਕਿਉਂਕਿ ਇਹਦੇ ਕਸੀਰ ਹੁੰਦੇ ਨੇ ਜੀ। ਜਦੋਂ ਕਸੀਰ ਨਾ ਉਹ ਜਦੋਂ ਪੋਰਾਂ ਦੇ ਵਿੱਚ ਅੜ ਜਾਂਦੇ ਨੇ, ਕਹੀਂ ਕਿ ਮਤਲਬ ਕਿੱਲਾ ਕਿੱਲੇ ਤੱਕ ਤਾਂ ਪੋਰ ਆਪਣਾ ਬੰਦ ਹੋਵੇ ਜੀ, ਉਹਦੇ ਪਾੜਾ ਆ ਜਾਂਦੇ ਫਿਰ।
ਹੂੰ
ਇੱਕ ਹੋਰ ਹੈ, ਆਪਾਂ ਛਿੱਟਾ ਮਾਰਿਆ, ਇਕੱਲਾ ਇਕੱਲਾ ਬੂਟਾ ਹੋਊਗਾ ਜੀ, ਉਹਨੂੰ ਖੁਰਾਕ ਇਕੱਲੇ ਇਕੱਲੇ ਦਾਣੇ ਨੂੰ ਧਰਤੀ ਤੋਂ ਪ੍ਰੋਪਰ ਮਿਲ ਜਾਂਦੀ ਹੈ। ਇਹਦੇ ਕਰਕੇ ਝਾੜ ਵੱਧ ਰਹਿੰਦਾ। ਉਹਦਾ ਝਾੜ ਸਾਡੇ ਤੋਂ ਡਰਿਲ ਵਾਲੀ ਦਾ ਚੌਵੀ ਕੁਇੰਟਲ ਤੋਂ ਵਧੀਆ ਨਹੀਂ ਹੈਗਾ ਜੀ।
ਹੂੰ ਇਹਦਾ ਜੀ।
ਅਸੀਂ ਬਹੁਤ ਕੁਛ ਕਰਕੇ ਦੇਖਿਆ, ਇਹਦਾ ਇਹਦਾ ਕੁਇੰਟਲ ਤੀਹ ਕੁਇੰਟਲ ਤੋਂ ਪਲੱਸ ਹੋ ਗਿਆ ਜੀ ਦੋ ਹਜ਼ਾਰ ਤੇਈ 'ਚ ਜੀ।
ਹੂੰ ਤੇ ਪਾਣੀ ਕਿੰਨੇ ਕਿੰਨੇ ਫਰਕ ਬਾਅਦ ਲਾਉਣੇ ਹੋ?
ਹਾਂਜੀ। ਪਾਣੀ ਛੇਵੇਂ ਸੱਤਵੇਂ ਦਿਨ ਲਾਉਂਦੇ ਰਹੋ ਬਸ ਜੀ। ਪਾਣੀ ਛੇਵੇਂ ਸੱਤਵੇਂ ਦਿਨ ਲਾਉਂਦੇ ਰਹੋ, ਜੇ ਆਪਣੇ ਦਸ ਦਿਨ ਲੰਘ ਜਾਣ ਤਾਂ ਵੀ ਆਪਾਂ ਨੂੰ ਕੋਈ ਚਿੰਤਾ ਦੀ ਗੱਲ ਨਹੀਂ ਹੈਗੀ। ਜਿੰਨਾ ਮਤਲਬ ਬਾਣ ਚਿੱਟਾ ਹੋ ਕੇ ਪਾਣੀ ਆਉਂਦਾ, ਉਨੀ ਬੂਟਾ ਵੱਧ ਮਾਰਦੀ ਇਹ ਜੀ।
ਹੂੰ
ਜੇ ਆਪਾਂ ਪਾਣੀ ਦੇ ਨਾਲ ਛੇਤੀ ਛੇਤੀ ਲਾਉਂਦੇ ਰਹਾਂਗੇ ਜੀ, ਉੱਪਰ ਜਾਈ ਜਾਊ, ਬੂਟਾ ਘੱਟ ਮਾਰਦੀ ਜੀ।
ਤੇ ਪਾਣੀ ਖੜਾਉਣਾ ਤਾਂ ਨਹੀਂ ਪੈਂਦਾ ਇਹ 'ਚ?
ਨਹੀਂ, ਪਾਣੀ ਖਿਲਾਉਣ ਦੀ ਲੋੜ ਨਹੀਂ ਜੀ।
ਹੂੰ
ਹਾਂਜੀ, ਬਸ ਐਵੇਂ ਜਦੋਂ ਬਾਣ ਚਿੱਟਾ ਹੋ ਜਾ ਆਪਣਾ, ਉਦੋਂ ਪਾਣੀ ਲਾਉਂਦੇ ਰਹੋ ਬਸ ਜੀ।
ਹੂੰ
ਛੇਵੇਂ ਦਿਨ, ਸੱਤਵੇਂ ਦਿਨ, ਛੇਵੇਂ ਸੱਤਵੇਂ ਦਿਨ ਜੀ।
ਹੂੰ ਤੇ ਤੁਸੀਂ ਜਿਵੇਂ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਦੱਸਿਆ ਵੀ ਸ਼ਾਇਦ ਚਾਰ ਸੌ ਕਿੱਲਾ ਪਲੱਸ ਹੋ ਜੇ ਜਿਹੜੀ ਛਿੱਟੇ ਨਾਲ ਬਿਜਾਈ ਹੈ, ਤੇ ਤੁਹਾਡੇ ਕੋਲੇ ਤੁਸੀਂ ਮੇਰੇ ਖਿਆਲ ਢਾਈ ਤਿੰਨ ਕਿੱਲੇ ਲਾਉਣੇ ਹੋ, ਬਾਕੀ ਉਹ ਕਿਉਂ ਨਹੀਂ ਲਾਉਂਦੇ?
ਹਾਂਜੀ ਹਾਂਜੀ ਹਾਂਜੀ। ਉਹ ਬਸ ਮੇਰਾ ਥੋੜ੍ਹਾ ਪਨੀਰ ਦਾ ਕੰਮ ਹੈ ਜੀ, ਛੇ ਸੱਤ ਕਿੱਲੇ ਮੈਂ ਪਨੀਰ ਬੀਜ ਲੈਂਦਾ ਜੀ, ਸਾਰੀਆਂ ਵਰਾਇਟੀਆਂ ਸੇਲ ਕਰਨ ਵਾਸਤੇ ਜੀ।
ਹੂੰ ਅੱਛਾ।
ਹੁਣ ਵੀ ਜਿਵੇਂ ਹੁਣ ਖੜ੍ਹੀ ਹੈ ਪਨੀਰ ਦੋ ਕਿੱਲੇ ਦੇ ਲਗਭਗ, ਬਾਕੀ ਹੋਰ ਬੀਜੀ ਜਾਊਂਗਾ ਸਟੈਪ ਬਾਏ ਸਟੈਪ।
ਹੂੰ ਹੂੰ
ਡੇਲੀ ਮਤਲਬ ਕਿ ਮੈਂ ਹਰ ਇੱਕ ਡੇਲੀ ਇੱਕ ਕੁਆਂਟਲ ਪਨੀਰ ਬੀਜਦਾ ਜੀ।
ਅੱਛਾ।
ਉਹ ਅੱਜ ਕੁਆਂਟਲ ਕੱਢਦੀ, ਕੱਲ੍ਹ ਉਹ ਨਵੀਂ ਭੇਜਤੀ ਡਰੰਮ 'ਚ, ਉਹ ਕੱਢਦੀ ਨਵੀਂ ਭੇਜਤੀ ਬੀਜਤੀ, ਐਵੇਂ ਕਰਕੇ ਮਤਲਬ ਕਿ ਫਿਰ ਮੇਰਾ ਅਗਸਤ ਤੱਕ ਕੰਮ ਚੱਲੀ ਜਾਂਦਾ ਜੀ ਪਨੀਰਾਂ ਦਾ ਜੀ।
ਹੂੰ ਹੂੰ ਪਨੀਰੀ ਕਿੱਥੇ ਤੱਕ ਜਾਂਦੀ ਹੈ ਤੁਹਾਡੀ?
ਪਨੀਰੀ ਰਾਜਸਥਾਨ ਤੋਂ ਵੀ ਲੈ ਜਾਂਦੇ ਨੇ ਜੀ, ਬਾਕੀ ਹਰਿਆਣੇ 'ਚ ਵਗ ਜਾਂਦੀ ਜੀ, ਇੱਧਰ ਆਪਣਾ ਕੈਥਲ ਵਗੈਰਾ ਸਾਰੇ ਜੀ।
ਹੂੰ
ਕਈ ਤਾਂ ਮੇਰੇ ਇਹੋ ਜਿਹੇ ਨਾਲ ਜੁੜ ਰਹੇ ਨੇ, ਕਈਆਂ ਦਾ ਨਾ ਮੈਂ ਜਾਣਦਾ ਨਾ ਕਈ ਮੈਨੂੰ ਜਾਣਦੇ ਜੀ। ਇਕੱਲਾ ਫੋਨ 'ਤੇ ਤਿੰਨ ਚਾਰ ਸਾਲ ਦਾ ਲਿੰਕ ਹੈ ਜੀ।
ਹੂੰ
ਜਦੋਂ ਹੁਣ ਟਾਈਮ ਆ ਗਿਆ ਫੋਨ ਕਰ ਦੇਣਗੇ, ਮੈਂ ਪਨੀਰੀ ਆਪਣਾ ਛੋਟਾ ਹਾਥੀ ਲੱਦ ਭੇਜ ਦੂੰਗਾ ਜੀ।
ਹੂੰ
ਅਤੇ ਮੇਰੀ ਇੱਕ ਆਦਤ ਹੈ, ਜੇ ਉਹ ਕੈਥਲ ਦੇ ਨੇ ਮੈਂ ਨਾ ਤਾਂ ਉਹ ਮੈਂ ਦੇਖੇ ਕਦੇ ਜੀ, ਨਾ ਉਹਨਾਂ ਨੇ ਮੈਂ ਦੇਖਿਆ।
ਹੂੰ ਹੂੰ
ਦੋ ਤਿੰਨ ਘਰ ਨੇ ਉਹ, ਹਰ ਸਾਲ ਫੋਨ ਆਉਂਦਾ ਜੀ।
ਹੂੰ
ਜੇ ਉਹ ਵੀਹ ਮਰਲੇ ਮੰਗਵਾਉਂਦੇ ਨੇ ਤਾਂ ਮੈਂ ਮਤਲਬ ਕਿ ਵੀਹ 'ਤੇ ਪੈਸੇ ਪਾ ਦੇ ਮੈਨੂੰ, ਮੈਂ ਇੱਕੀ ਮਰਲੇ ਪਟਾ ਕੇ ਆਪਦਾ ਛੋਟੇ ਹੱਥ 'ਚ ਧਰ ਦਿੰਦਾ ਜੀ।
ਹੂੰ
ਆਰਥੀ ਵਾਲੇ ਛੋਟੇ ਹੱਥ ਉਹਨਾਂ ਦੇ ਟੈਂਪੂ ਕਰਾ ਦਿੰਦੇ ਨੇ, ਬਾਕੀ ਮੈਨੂੰ ਗੂਗਲ ਪੇ ਕਰ ਦਿੰਦੇ ਨੇ ਪੈਸੇ ਜੀ।
ਹੂੰ ਹੂੰ
ਕੁਛ ਰਾਜਸਥਾਨ ਤੋਂ ਵੀ ਆ ਜਾਂਦੇ ਨੇ ਜੀ, ਹਨੂੰਮਾਨਗੜ੍ਹ ਤੋਂ ਜੀ।
ਅ, ਪਨੀਰੀ ਦੀਆਂ ਕਿਹੜੇ ਕਿਹੜੀਆਂ ਵੈਰਾਈਟੀਆਂ ਹੁੰਦੀਆਂ ਨੇ?
ਪਨੀਰ ਸਾਰੀ ਵਰਾਇਟੀਆਂ ਜੀ, ਜਿਹੜੀਆਂ ਆਪਣੀ ਪ੍ਰਚਲਿਤ ਵਰਾਇਟੀਆਂ ਨੇ ਜੀ, ਜਿਵੇਂ ਕਿ ਹੁਣ ਊਸ਼ਾ ਹੋ ਗਈ ਜੀ, ਆਪਣਾ ਅਠਾਰਾਂ ਸੰਤਾਲੀ ਹੋ ਗਈ, ਪੀ ਆਰ ਇੱਕ ਸੌ ਛੱਬੀ ਹੋ ਗਈ, ਆਪਣਾ ਪੰਦਰਾਂ ਨੌ ਸੋਲਾਂ ਬਾਨਵੇਂ ਜੀ। ਤਕਰੀਬਨ ਲਗਭਗ ਜਿਹੜੀਆਂ ਆਪਣੇ ਆਮ ਚੱਲਦੇ ਰੂਟੀਨ 'ਚ ਉਹ ਸਾਰੀ ਵਰਾਇਟੀਆਂ ਨੇ ਆਪਣੇ ਜੀ।
ਹੂੰ
ਸੱਤ ਅੱਠ ਕੁ ਵਰਾਇਟੀ ਚੱਲਦੇ ਆਪਣੇ ਰੂਟੀਨ 'ਚ, ਉਹ ਟਾਈਮ ਟਾਈਮ ਦੇ ਹਿਸਾਬ ਨਾਲ ਜੀ, ਕਿਉਂਕਿ ਹੁਣ ਅੱਗੇ ਚੱਲੂਗੀ ਅਚਾਰ ਵਾਲੀ ਮੱਕੀ ਚੱਲੂਗੀ ਪੀ ਆਰ ਇੱਕ ਸੌ ਛੱਬੀ ਅਤੇ ਪੰਦਰਾਂ ਸੌ ਨੌ, ਉਹ ਵੀ ਆਪਣੇ ਕੋਲ ਹਾਜ਼ਰ ਹੋਊਗੀ।
ਹੂੰ ਹੂੰ ਤੇ ਫਿਰ ਨੰਬਰ ਜ਼ਰੂਰ ਬੋਲ ਦਿਓ ਇੱਕ ਵਾਰੀ।
ਹਾਂਜੀ ਹਾਂਜੀ, ਨੰਬਰ ਮੇਰਾ ਅਠਾਨਵੇਂ ਇੱਕ ਸੌ ਬਵੰਜਾ ਬਿਆਸੀ ਛੇ ਸੌ ਤਿੰਨ। ਬਾਕੀ ਜ਼ਿਆਦਾ ਵੀ ਫੋਨ ਨਾ ਆਉਣਾ, ਜੇ WhatsApp message ਆ ਜਾਵੇ ਉਹ ਵਧੀਆ ਗੱਲ ਹੈ ਜੀ, ਉਹਦੇ ਪ੍ਰੋਪਰ ਵਧੀਆ ਗੱਲ ਹੋ ਜਾਂਦੀ ਹੈ ਮੈਸੇਜ WhatsApp message 'ਤੇ ਜੀ।
ਹੂੰ ਅੱਛਾ, ਮਤਲਬ ਜਿਵੇਂ ਉਹ ਬੋਲ ਕੇ ਭੇਜਣ, ਮੈਸੇਜ ਕਰ ਦੇਣਾ, ਮਤਲਬ ਉਹਦਾ ਤੁਸੀਂ ਉਸ ਤਰੀਕੇ ਨਾਲ।
ਹਾਂਜੀ ਹਾਂਜੀ ਹਾਂਜੀ, ਉਹਦਾ ਹਾਂ ਉਹਦਾ ਰਿਪਲਾਈ ਆਪਾਂ ਦੇਵਾਂਗੇ ਨਾਲ ਦੇ ਨਾਲ ਜੀ।
ਹੂੰ
WhatsApp message ਦਾ ਜੀ ਪੂਰਾ ਪ੍ਰੋਪਰ ਰਿਪਲਾਈ ਦੇਵਾਂਗੇ, ਪੂਰੀ ਸੰਤੁਸ਼ਟੀ ਕਰਾਵਾਂਗੇ। ਜੇ ਕਿਸੇ ਭਰਾ ਕਿਸਾਨ ਭਰਾ ਨੂੰ ਲੋੜ ਹੋਵੇ ਕਿਸੇ ਤਰ੍ਹਾਂ ਦੀ ਵੀ, ਦਵਾਈ ਬਾਰੇ ਪੁੱਛਣਾ ਹੋਵੇ ਜਾਂ ਬੀਜ ਕਿੰਨਾ ਪਾਉਣਾ, ਕਿਹੜੀ ਵਰਾਇਟੀ 'ਤੇ ਕਿੰਨਾ ਪਾਉਣਾ, ਕਿਉਂਕਿ ਹਰ ਇੱਕ ਵਰਾਇਟੀ ਦਾ ਬੀਜ ਅੱਡ ਅੱਡ ਪੈਂਦਾ ਜੀ।
ਹੂੰ ਹੂੰ
ਜਿਵੇਂ ਪੀ ਆਰ ਇੱਕ ਸੌ ਛੱਬੀ ਬੀਜਣੇ ਆਪਾਂ ਨੇ ਜੀ, ਉਹਦੇ ਸਾਢੇ ਨੌ ਕਿੱਲੋ ਬਹੁਤ ਹੈ ਜੀ।
ਹੂੰ
ਅਤੇ ਜਿਵੇਂ ਊਸ਼ਾ ਜੀ ਉਹ ਨੌ ਕਿੱਲੋ ਬਹੁਤ ਹੈ ਊਸ਼ਾ ਚੁਤਾਲੀ ਦਾ ਜੀ।
ਹੂੰ
ਅਲ ਜਿਵੇਂ ਹੁਣ ਸੋਲਾਂ ਬਾਨਵੇਂ ਬੀਜਦੇ ਹਾਂ ਜੀ, ਉਹਦਾ ਬੀਜ ਪੰਦਰਾਂ ਸੋਲਾਂ ਕਿੱਲੋ ਪੈਂਦਾ ਜੀ, ਪੰਦਰਾਂ ਸੌ ਦੇ ਸੋਲਾਂ ਕਿੱਲੋ ਪੈਂਦਾ ਬੀਜ, ਕਿਉਂਕਿ ਉਹ ਬੂਟਾ ਨਹੀਂ ਮਾਰਦੀ, ਬੂਟਾ ਛੋਟਾ ਹੁੰਦਾ ਜੀ, ਉਸ ਕਰਕੇ ਤਿੰਨ ਚਾਰ ਕਿੱਲੋ ਬੀਜ ਵੱਧ ਪਾਉਣਾ ਪੈਂਦਾ ਜੀ।
ਹੂੰ ਹੂੰ ਹੂੰ
ਕਈ ਕੀ ਕਰਦੇ ਨੇ ਕਿਸਾਨ ਭਰਾ ਵੀ ਬਾਰਾਂ ਕਿੱਲੋ ਪਾਈਏ, ਬਾਰਾਂ ਕਿੱਲੋ ਉਹ ਪਾ ਲੈਂਦੇ ਨੇ, ਉਹ ਮਤਲਬ ਕਿ ਕਹਿਣ ਦਾ ਭਾਵ ਘੱਟ ਹੈ ਬਾਰਾਂ ਕਿੱਲੋ ਉਹ ਜੀ।
ਹੂੰ ਹੂੰ
ਅਤੇ ਉਹ ਪੰਦਰਾਂ ਸੋਲਾਂ ਕਿੱਲੋ ਜ਼ਰੂਰੀ ਹੈ ਜਿਹੜੀ ਸ਼ੋਰਟ ਵਰਾਇਟੀ ਜੀ, ਆਪਣਾ ਇੱਕ ਸੌ ਵੀਹ ਦੇ ਨਾਲ ਵਰਾਇਟੀ, ਉਹ ਬੂਟਾ ਘੱਟ ਮਾਰਦੇ ਹੁੰਦੇ ਨੇ ਜੀ।
ਹੂੰ ਹੂੰ
ਜੇ ਆਪਾਂ ਬੂਟਾ ਮਾਰਨ ਦਾ ਲਾਲਚ ਕਰਾਂਗੇ ਜੀ, ਆਪਣਾ ਯੂਰੀਆ ਪਾ ਪਾ ਕੇ, ਫਿਰ ਉਹ ਗਰੋਥ ਜ਼ਿਆਦਾ ਕਰਦੇ, ਫਿਰ ਡਿੱਗ ਜਾਂਦੀ ਹੈ ਜੀ, ਫਿਰ ਆਪਾਂ ਨੂੰ ਬਿਮਾਰੀ ਦਾ ਘਰ ਬਣ ਜਾਂਦਾ ਉਹ।
ਹੂੰ
ਕਦੇ ਸਪਰੇਅ ਕਰ ਲਈ ਤੇਲੇ ਵਾਲੀ, ਕਦੇ ਸੁੰਡੀ ਵਾਲੀ, ਕਦੇ ਉੱਲੀ ਰੋਗ ਆਈ ਜੀ।
ਹੂੰ
ਮੈਂ ਕਰਕੇ ਆਪਾਂ ਉਸ ਦਾ ਨਾਮ ਦਾ ਬੀਜ ਪਹਿਲਾਂ ਵੱਧ ਪਾ ਕੇ ਵੀ ਜਿੰਨੇ ਕੁ ਬੂਟਾ ਮਾਰਨਾ ਸੀ ਆਪਾਂ ਨੇ ਉਹ ਬਸ ਕਰ ਲਏ। ਮੈਂ ਪਿਛਲੇ ਸਾਲ ਦੋ ਹਜ਼ਾਰ ਬਾਈ 'ਚ ਬੀਜੀ ਵੀ ਸੀ ਜੀ, ਇੱਕ ਕਿੱਲਾ ਸਾਢੇ ਸੋਲਾਂ ਕਿੱਲੋ ਬੀਜ ਪਾ ਕੇ ਬੀਜਿਆ ਸੀ, ਸੋਲਾਂ ਬਾਨਵੇਂ ਦਾ, ਪਝੱਤਰ ਮਣ ਕਿੱਲੇ ਨਿਕਲੇ ਜੀ ਪੂਰੀ।
ਹੂੰ ਅੱਛਾ ਅੱਛਾ, ਇੱਕ ਅ, ਜਿਵੇਂ ਤੁਹਾਡੇ ਕੋਲੋਂ ਪਨੀਰੀ ਲੈ ਕੇ ਜਾਂਦੇ ਨੇ ਨਾ ਦੂਰ ਦੂਰ ਤੋਂ, ਤੇ ਜੇ ਕਿਸੇ ਨੇ ਛਿੱਟਾ ਮਾਰ ਕੇ ਜਿਹੜੀ ਆਹ ਬੀਜਣੀ ਹੋਵੇ, ਜਿਵੇਂ ਤੁਸੀਂ ਜਿਹੜੀ ਵੈਰਾਈਟੀ ਤੁਸੀਂ ਬੀਜਦੇ ਹੋ, ਇਹ ਤੁਹਾਡੇ ਕੋਲ ਬੀਜ ਹੁੰਦਾ ਜੀ?
ਹਾਂਜੀ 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 ਹਾਂਜੀ, ਆਹ ਸਾਰੇ ਬੀਜ ਹੁੰਦੇ ਨੇ ਮੇਰੇ। ਇਸ ਕਰਕੇ ਜ਼ਿਆਦਾ ਮੇਰਾ ਫੋਕਸ ਮੁੱਛਲ ਚੌਦਾਂ ਸੌ ਇੱਕ 'ਤੇ ਜੀ।
ਹੂੰ
ਹਾਂਜੀ, ਇਸ ਵਾਰ ਮੇਰਾ ਜ਼ਿਆਦਾ ਬੀਜ ਵਿਕਿਆ, ਸਾਰਾ ਛਿੱਟਾ ਲੈ ਕੇ ਗਏ ਨੇ ਜੀ। ਮੈਨੂੰ ਲੱਗਦਾ ਵੀ ਅੱਧੇ ਪਿੰਡ ਦਾ ਸਿੱਖ ਇਕੱਲਾ ਸਿੱਖ ਬਸ ਰਹਿ ਗਿਆ ਹੋਣਾ ਜੀ, ਕੋਈ ਘਰ ਨਹੀਂ ਰਿਹਾ ਹੋਣਾ ਜੀ।
ਅੱਛਾ ਜੀ।
ਹਾਂਜੀ, ਜਿਹੜੇ ਮਤਲਬ ਛਿੱਟਾ ਮਾਰੇ ਜੀ, ਉੱਥੇ ਸੜਕ ਦੇ ਉੱਪਰ ਮੇਰੇ ਇੱਕ ਰਿਸ਼ਤੇਦਾਰ ਨੇ ਛਿੱਟਾ ਮਾਰ ਲਿਆ ਥੋੜ੍ਹਾ ਜਿਹਾ ਜੀ, ਉਹ ਮਜ਼ਾਕ 'ਚ ਬੜੇ ਹੋਏ ਉਦੋਂ। ਹੁਣ ਮਤਲਬ ਕਿ ਉਹਨਾਂ ਦਾ ਅੱਧੇ ਪਿੰਡ ਵਾਂਗੂ ਮੇਰੇ ਕੋਲ ਬੀਜ ਲੈ ਗਏ ਸਾਰੇ ਜੀ ਚੌਦਾਂ ਸਿੱਕ ਦਾ ਜੀ। ਕਿਉਂਕਿ ਛਿੱਟਾ ਮਾਰਨ ਚੌਦਾਂ ਸਿੱਕ ਦਾ ਕਾਰਨ ਕੀ ਹੈ, ਮੇਰਾ ਫੋਕਸ ਕੀ ਹੈ, ਮੈਂ ਦੱਸਾਂ ਅਸਲ ਗੱਲ। ਜਿਹੜਾ ਆਪਾਂ ਕੱਦੂ ਕਰਕੇ ਲਾਉਂਦੇ ਜੀ, ਉਹ ਝੰਡੇ ਦਾ ਝੰਡਾ ਕੱਢਦੇ ਇੱਕ, ਜਿਹਨੂੰ ਆਪਾਂ ਬਕਾਨੀ ਰੋਗ ਕਹਿੰਦੇ ਹਾਂ ਜੀ। ਜਿਹੜਾ ਆਪਾਂ ਛਿੱਟਾ ਮਾਰ ਕੇ ਵੀ ਜਾ ਕੇ ਝੰਡਾ ਨਹੀਂ ਕੱਢਦੇ ਜੀ। ਆਪਾਂ ਨੂੰ ਦਵਾਈ ਖੇਤ ਆਪਣਾ ਝੰਡਾ ਮੁਕਤ ਹੋ ਜਾਊਗਾ, ਆਪਾਂ ਨੂੰ ਦਵਾਈ ਪਾਉਣ ਦੀ ਵੀ ਲੋੜ ਨਹੀਂ ਜੀ ਝੰਡੇ ਵਾਲੀ ਜੀ। ਇੰਨਾ ਫਾਇਦਾ ਜੀ। ਨਹੀਂ ਜੇ ਆਪਾਂ ਕੱਦੂ ਕਰਕੇ ਲਾਵਾਂਗੇ, ਪਹਿਲਾਂ ਤਾਂ ਪਨੀਰੀ ਜੇ ਝੰ ਦਵਾਈ ਪਾਓ ਝੰਡੇ ਵਾਲੀ ਇੱਕ ਦੋ ਵਾਰੀ, ਫਿਰ ਉਹਨੂੰ ਬੀਜ ਨੂੰ ਵੀ ਲਾ ਕੇ ਬੀਜੋ ਦਵਾਈ, ਫਿਰ ਫਿਰ ਵੀ ਝੰਡਾ ਕੱਢ ਜਾਂਦੀ ਹੈ, ਫਿਰ ਇੱਕ ਦੋ ਵਾਰੀ ਫਿਰ ਪਾਣੀ ਪੈਂਦੀ ਹੈ, ਫਿਰ ਵੀ ਗੱਲ ਬਣਦੀ ਨਹੀਂ। ਕਈ ਵਾਰੀ ਨਾ ਮੰਜੇ ਜਿੰਨੇ ਜਿੰਨੀਆਂ ਪੀੜ੍ਹੀ ਵੀ ਜਿੰਨੇ ਜਿੰਨੇ ਦੜੀ ਪੈ ਜਾਂਦੇ ਨੇ ਜੀ।
ਹੂੰ
ਜਿਹੜੇ ਆਪਣਾ ਛਿੱਟਾ ਮਾਰ ਕੇ ਵੀ ਜੇ ਜੇ ਝੰਡਾ ਕੱਢ ਵੀ ਗਿਆ ਬੂਟਾ, ਉਹ ਇੱਕ ਬੂਟਾ ਕੱਢਿਆ ਇੱਕੋ ਰਹੂਗਾ, ਦੂਜਾ ਨਹੀਂ ਹੋਊਗਾ ਜੀ, ਅੱਗੇ ਨਹੀਂ ਵੱਧਦਾ ਇਹ ਜੀ।
ਹੂੰ
ਮੰਨ ਕੇ ਚੱਲੋ ਹੁਣ ਇੱਕ ਕਿੱਲੇ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਬੂਟਾ ਹੁੰਦਾ ਜੀ, ਜੇ ਹਜ਼ਾਰ ਬੂਟਾ ਝੰਡਾ ਕੱਢ ਵੀ ਗਿਆ ਜੀ, ਉਹ ਤਾਂ ਐਂ ਮੰਨ ਲਓ ਇੱਕ ਪਰਸੈਂਟ ਵੀ ਨਹੀਂ ਬਣਦਾ ਜੀ।
ਹੂੰ
ਡਰਨ ਦੀ ਵੀ ਲੋੜ ਨਹੀਂ ਜੀ, ਪਰ ਅੱਗੇ ਨਹੀਂ ਵਧੂਗਾ ਉਹ ਝੰਡਾ ਜੀ ਛਿੱਟੇ ਵਾਲੀ 'ਚ ਜੀ। ਖਾਸ ਕਰਕੇ ਡੀ ਐਸ ਆਰ ਕੋਈ ਮਰਜ਼ੀ ਭਾਵੇਂ ਛਿੱਟੇ ਵਾਲੀ ਭਾਵੇਂ ਮਸ਼ੀਨ ਵਾਲੀ ਹੈ, ਇਹ ਖਾਸੀਅਤ ਹੈ ਜੀ। ਤਾਂ ਕਰਕੇ ਡੀ ਐਸ ਆਰ ਛਿੱਟੇ ਵਾਲੀ ਹੋਵੇ ਭਾਵੇਂ ਮਸ਼ੀਨ ਵਾਲੀ ਹੋਵੇ, ਤਾਂ ਇਸ ਕਰਕੇ ਕਾਮਯਾਬ ਜ਼ਿਆਦਾ ਇਹ ਜੀ। ਝੰਡਾ ਖੇਤ ਆਪਣਾ ਖੇਤ ਤੇ ਝੰਡਾ ਮੁਕਤ ਹੋ ਜਾਂਦੇ ਇਹ ਇਹਦੇ ਨਾਲ ਜੀ।
ਤੇ ਖਰਚਾ ਅਹ, ਕਿੰਨਾ ਕੁ ਫਰਕ ਪੈਂਦਾ ਦੂਜੇ ਨਾਲੋਂ?
ਖਰਚਾ ਜੀ ਅੱਠ ਦਸ ਹਜ਼ਾਰ ਰੁਪਈਆ ਮੇਰੀ ਲਾਈ ਹੋਈ ਹੈ ਐਵਰੇਜ ਵੀ ਖਰਚਾ ਬਚ ਜਾਂਦਾ ਆਪਣਾ ਜੀ, ਕਿਉਂਕਿ ਕੱਦੂ ਖਰਚਾ ਬਚ ਜਾਂਦਾ ਜੀ। ਹੁਣ ਜਿਵੇਂ ਸਾਡਾ ਮੇਰਾ ਛੋਟਾ ਭਰਾ, ਤਾਏ ਚਾਚੇ, ਹੁਣ ਉਹਨਾਂ ਨੇ ਟਰੈਕਟਰ ਕੰਮ ਨਿਬੇੜ ਕੇ ਲਾ ਤੇ ਅੰਦਰ ਜੀ, ਆਪਾਂ ਕੰਮ ਸ਼ੁਰੂ ਕਰਾਂਗੇ, ਉਹਨਾਂ ਸੁੱਕੇ ਸੁੱਕੇ ਬੀਜ ਕੇ ਵਿਹਲੇ ਹੋ ਗਏ ਸਾਰੇ ਜੀ। ਕੱਦੂ ਬਚ ਗਿਆ ਆਪਣਾ ਜੀ, ਟਰੈਕਟਰ ਤੋੜਨਾ ਬਚ ਗਿਆ ਜੀ, ਵੱਟਾਂ ਲਿਪਣੀਆਂ ਕੱਦੂ ਨਾਲ ਲੱਤਾਂ ਮਾਰਨੀਆਂ ਬਚ ਗਿਆ ਜੀ। ਬਾਕੀ ਉਹ ਸਰ ਉੱਥੇ ਗੱਲ ਫਿਰ ਮੁੱਕਦੀ ਜਾ ਕੇ, ਜੇ ਆਪਾਂ ਕੱਦੂ ਕਰ ਵੀ ਲਿਆ, ਝੰਡੇ ਦੀ ਫਿਰ ਸਮੱਸਿਆ ਆਪਾਂ ਨੂੰ ਚੌਦਾਂ ਸਿੱਕੇ 'ਚ, ਕਿਉਂਕਿ ਝੰਡਾ ਬਿਮਾਰੀ ਇੱਕ ਇਹੋ ਜਿਹੀ ਆ, ਉਹ ਮਤਲਬ ਕਿ ਆਪਣਾ ਕਈ ਵਾਰ ਤਾਂ ਨਾ ਬਾਹਣੀ ਪੈ ਜਾਂਦੀ ਜੀਰੀ, ਇੰਨੀ ਖਤਰਨਾਕ ਬਿਮਾਰੀ ਹੋਈ ਜੀ।
ਹੂੰ ਹੂੰ
ਬਕਾਨੀ ਰੋਗ ਕਹਿੰਦੇ ਆਪਾਂ ਉਹਨੂੰ, ਵੈਸੇ ਅੰਗਰੇਜ਼ੀ ਦਾ ਸ਼ਬਦ ਬਕਾਨੀ ਰੋਗ ਹੈ ਜੀ, ਫੁੱਟ ਰੋਡ ਵੀ ਕਹਿੰਦੇ ਨੇ, ਪਰ ਆਪਾਂ ਪੰਜਾਬੀ 'ਚ ਆਮ ਝੰਡਾ ਹੀ ਕਹਿੰਦੇ ਉਹਨੂੰ ਜੀ।
ਹੂੰ
ਉਹ ਇੱਕ ਬੂਟਾ ਸਿੰਗਲ ਜਿਹਾ ਬੂਟਾ ਨਾ ਉੱਪਰ ਨੂੰ ਕੱਢ ਲੈਂਦੇ ਜੀ, ਉਹਦੇ ਨਾਲ ਬੱਲੀ ਆਉਂਦੀ, ਉਹ ਮਤਲਬ ਕਿ ਐਂ ਖਤਮ ਹੋ ਜਾਂਦਾ ਆਪਣੇ ਆਪ ਜੀ।
ਹੂੰ ਹੂੰ
ਅਤੇ ਇਸ ਵਾਰ ਥੋੜ੍ਹੀ ਜਿਹੀ ਮੈਂ ਪਿਛਲੇ ਸਾਲ ਟਰਾਇਲ ਲਾ ਲਈ ਇੱਕ ਨਵੀਂ ਵਰਾਇਟੀ ਦਾ ਜੀ, ਹੁਣ ਉਹ ਜ਼ਿਆਦਾ ਉਹ ਬੀਜ ਬੀਜ ਰਿਹਾ ਜੀ। ਅਗਲੇ ਸਾਲ ਫਿਰ ਕਰਾਂਗੇ ਸੇਲ ਜੀ, ਐਤਕੀ ਸੇਲ ਵਧੀਆ ਹੋ ਗਈ ਅਤੇ ਉਹ ਪੌਣਾ ਕਿੱਲਾ ਝਾੜ ਲਿਆ ਮੈਂ ਉਹਦੇ ਬੀਜ ਦਾ।
ਹੂੰ
ਉਹਦਾ ਝਾੜਾ ਤਾਂ ਮੈਂ ਸਵਾ ਕਿੱਲਾ ਦੀ, ਥੋੜ੍ਹਾ ਜਿਹਾ ਮੈਂ ਅੱਧਾ ਕਿੱਲਾ ਅੱਧੇ ਕਿੱਲੇ ਦਾ ਬੀਜ ਮੈਨੂੰ ਡਾਊਟ ਜਿਹਾ ਹੋ ਗਿਆ, ਜਰਮੀਨੇਸ਼ਨ ਘੱਟ ਦੇ ਉਹਦਾ, ਫਿਰ ਮੈਂ ਵੇਚ ਸੇਲ ਕਰ ਵੇਚ ਦਿੱਤਾ ਮੰਡੀ 'ਚ, ਰੱਖਿਆ ਨਾ ਮੈਂ। ਜਿਹੜਾ ਜਿਹੜਾ ਜੰਮਿਆ ਗਮਲਾ ਜਾਂ ਬੀਜ ਦੀ, ਉਹ ਮੈਂ ਸੇਲ ਕਰਤਾ ਬੀਜ ਜੀ।
ਹੂੰ। ਅੱਛਾ, ਜਿਹੜਾ ਇੱਕ ਪਿਛਲੇ ਵਾਰੀ ਆਪਾਂ ਨੇ ਵੀਡੀਓ ਦੇ ਵਿੱਚ ਤੁਸੀਂ ਇਹ ਗੱਲ ਕਹੀ ਸੀ ਵੀ ਤੁਸੀਂ ਇੱਕ ਵਾਰੀ ਸਾਡੇ ਕਹੇ ਤੋਂ ਛਿੱਟੇ ਨਾਲ ਵੇਚ ਕੇ ਅ, ਬੀਜ ਕੇ ਦੇਖੋ ਵੀ ਜੇ ਨਹੀਂ ਹੋਊਗਾ ਤਾਂ ਮੈਂ ਤੁਹਾਨੂੰ ਪਨੀਰੀ ਅ, ਮਤਲਬ ਕਿ ਫ੍ਰੀ ਦੇਊਂਗਾ, ਤੇ ਨਹੀਂ ਕੋਈ ਆਇਆ ਵੀ ਵਾਪਸ ਕਿ ਨਹੀਂ?
ਹਾਂਜੀ ਹਾਂਜੀ। ਉਹ ਨਹੀਂ, ਕੋਈ ਨਹੀਂ ਆਇਆ ਜੀ, ਬੀਜੀ ਨਹੀਂ ਕਿਸੇ ਨੇ ਜੀ। ਜਿਹੜੇ ਬੀਜੇ ਨੇ ਮਤਲਬ ਕਿ ਉਹ ਉਹਨਾਂ ਦੇ ਫੋਨ ਆਏ ਨੇ, ਕਹਿੰਦੇ ਬਹੁਤ ਵਧੀਆ ਹੋਈ, ਅਤੇ ਡਰਦੇ ਥੋੜ੍ਹਾ ਆਪਣਾ ਜ਼ਿਮੀਂਦਾਰ ਹਲੇ ਵੀ ਜੀ।
ਹੂੰ
ਮੈਂ ਤਾਂ ਹੁਣ ਵੀ ਕਹਿੰਦਾ ਚਲੋ ਜ਼ਿਆਦਾ ਨਹੀਂ, ਇੱਕ ਇੱਕ ਕਿੱਲਾ, ਕਨਾਲ ਕਨਾਲ, ਦੋ ਦੋ ਕਨਾਲ, ਅੱਧਾ ਕਿੱਲਾ, ਜਿੰਨਾ ਲੋੜ ਹੈ ਲਾ ਲਓ, ਬੀਜ ਲਓ ਜੀ।
ਹੂੰ
ਜੇ ਤੁਹਾਡੇ ਨਾ ਵੀ ਹੋਈ, ਹਾਲੇ ਤਾਂ ਆਪਣੇ ਕੋਲ ਦੋ ਮਹੀਨੇ ਪਏ ਨੇ।
ਹੂੰ
ਬਾਕੀ ਜੇ ਤੁਸੀਂ ਕੋਈ ਮਰਜ਼ੀ ਵਰਾਇਟੀ ਲਾਉਣੀ ਹੋਵੇ, ਮੇਰੇ ਤੋਂ ਬਹੁਤ ਵੱਟ ਕੇ ਲੈ ਜੀ, ਪਨੀਰੀ ਦੇ ਉੱਪਰ ਸਾਰੀ ਵਰਾਇਟੀਆਂ ਨੇ ਜੀ।
ਹੂੰ
ਹੈਂ ਆਪਾਂ ਇਹ ਹੈਲਪ ਕਰ ਸਕਦੇ ਜੀ ਜਿੰਨਾ ਕੁ ਆਪਾਂ ਆਪਣੇ ਕਿਸਾਨ ਭਰਾਵਾਂ ਦੀ ਹੁੰਦੀ ਹੈ ਜੀ।
ਹੂੰ ਜੀ
ਹੈਂ ਜੀ। ਪਰ ਫਿਰ ਵੀ ਮਤਲਬ ਕਿ ਕਈ ਤਾਂ ਚਲੋ ਹੁੰਦੇ ਨੇ ਮੰਨਦੇ ਵੀ ਕਹਿਣਾ, ਪਰ ਘੱਟ ਹੈ ਥੋੜ੍ਹਾ ਹਾਲੇ ਵੀ ਆਪਣਾ ਰੁਝਾਨ ਇਸ ਕੰਮ 'ਤੇ ਜੀ।
ਹੂੰ।
ਸੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਧੰਨਵਾਦ ਜੀ, ਬਾਕੀ ਸਾਰੇ ਭਰਾ ਕਿਸਾਨ ਭਰਾਵਾਂ ਨੂੰ ਧੰਨਵਾਦ। ਦੇਖ ਲਓ, ਜੇ ਥੋੜ੍ਹੀ ਥੋੜ੍ਹੀ ਬੀਜ ਕੇ ਦੇਖਣੀ ਹੈ, ਆਪਾਂ ਤਾਂ ਆਹੀ ਹਾਜ਼ਰ ਬੈਠੇ ਹਾਂ। ਜੇ ਨਾ ਵੀ ਹੋਈ, ਜਿੰਨੀ ਕਿ ਤੁਹਾਨੇ ਬੀਜੋਗੇ ਬਾਹਣੀ ਪੈ ਗਈ, ਆਪਣਾ ਮੇਰੇ ਕੋਲ ਪਨੀਰੀ ਪੱਟ ਕੇ ਲੈ ਜਾਓ, ਕੋਈ ਮਰਜ਼ੀ ਪੱਟ ਕੇ ਲੈ ਜਾਓ, ਮੈਂ ਪੈਸੇ ਵੀ ਲੈਂਦਾ ਤੁਸੀਂ।
ਹੂੰ।
ਹਾਂਜੀ,
ਸੋ ਧੰਨਵਾਦ ਬਾਈ।
ਧੰਨਵਾਦ ਵੀਰੇ।